ਇਹ ਜਿਹੜੇ ਵਾਇਲੈਂਸ ਕਰਦੇ ਆ ਕਿਸੇ ਵੀ ਚੀਜ਼ ਦੀ ਟੈਪਰ ਰਾਈਟਿੰਗ ਮੋਟਰ ਪਟਾਕੇ ਇਹਨਾਂ ਦਾ ਕਰਕੇ ਸਪੈਸ਼ਲ ਨਾਕਾਬੰਦੀ ਲਾਈ ਗਈ ਹੈ ਇਹਦੇ ਵਿੱਚ ਅਸੀਂ ਇਹਨਾਂ ਟੈਪਰ ਰਾਈਟਿੰਗ ਬਿਨਾ ਨੰਬਰ ਦੇ ਤੇ ਸਕੂਲ ਬੈਨਾਂ ਦੇ ਜਿਹੜੇ ਆ ਜਿਨ੍ਹਾਂ ਕੋ ਵਰਦੀ ਨਹੀਂ ਪਾਈ ਜਾਂ ਕੋਈ ਓਵਰਲੋਡ ਕੀਤੀ ਹੈ ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ ਹੁਣ ਤੱਕ ਕਿੰਨੇ ਕਿ ਚਲਾਨ ਕੀਤੇ ਹੋਏ ਹੁਣ ਤੱਕ 10 ਚਲਾਨ ਕਰ ਚੁੱਕਿਆ ਨਾ ਸਰ ਇੱਕ ਦੇਖਣ ਵਿੱਚ ਆਇਆਗਾ ਵੀ ਜਦੋਂ ਤੁਸੀਂ ਕਿਸੇ ਨੂੰ ਰੋਕਦੇ ਜੇ ਉਹ ਪਹਿਲੇ ਹੀ ਮੋਬਾਈਲ ਕੱਢ ਲੈਂਦੇ ਆ ਕਿਸੇ ਨਾਲ ਗੱਲ ਕਰਾਉਣ ਲੱਗ ਜਾਂਦੇ ਆ ਉਹ ਕਰਾਉਂਦੇ ਪਰ ਕਿਸੇ ਥੋੜੀ ਬੋਦੀ ਸੁਣਨੀ ਵੀ ਪੈਂਦੀ ਆ ਪਰ ਸਾਖਤਾ ਲਾ ਕੇ ਫੇ ਉਹਦਾ ਚਲਾਨ ਜੂ ਕਰੀਦਾ ਜਿਹੜਾ ਠਟ ਕਰਕੇ ਉਹ ਬਟਾਕੇ ਵੀ ਪਾਉਂਦੇ ਆ ਉਹ ਬਟਾਕੇ ਨੂੰ ਘੇਰ ਕੇ ਉਹਨਾਂ ਦਾ ਚਲਾਨ ਕਰਦੇ ਆ ਕੋਈ ਭਜਾਉਂਦੇ ਉਹਨਾਂ ਦਾ ਮਗਰ ਜਾ ਕੇ ਵੀ ਫੜ ਕੇ ਉਹਨਾਂ ਦਾ ਚਲਾਨ ਕਰੀ ਤੇ ਲੋਕਾਂ ਕੀ ਮੈਸੇਜ ਆ ਜਾਂਦੇ ਆ ਮੈਸੇਜ ਹੀ ਕਹਿੰਦੇ ਆ ਵੀ ਕੋਈ ਬੈਲੈਂਸ ਨਾ ਕਰੋ ਬੁਲਟ ਬਟਾਕੇ ਨਾਲ ਹਰ ਇੱਕ ਕੋਈ ਮਰੀਜ਼ ਨੰਗਦਾ ਉਹ ਤੇ ਬੜਾ ਪੈਂਦਾ ਫਰਕ ਆ ਨਾਲੇ ਆਪਣੀ ਗੱਡੀ ਦਾ ਵੀ ਨੁਕਸਾਨ ਹੁੰਦਾ ਹੈ ਇਹ ਇਹਨੇ ਵੀ ਨਾ ਇਹ ਕੰਮ ਕਰੋ ਆਪ ਵੀ ਸੇਫ ਰਹੋ ਤੇ ਲੋਕਾਂ ਨੂੰ ਸੇਫ ਰੱਖੋ ਇਸ ਵੇਲੇ ਨਾਕਾਬੰਦੀ ਆਈ ਗਈ ਹੈ ਤੇ ਅਕਸਰ ਸਰ ਇੱਕ ਦੇਖਿਆ ਗਿਆ ਆ ਵੀ ਜਿਹੜੇ ਨਵਾਲੇ ਦੇ ਬੱਚੇ ਹੁੰਦੇ ਆ ਜਿਹੜੀ ਐਕਟਿਵ ਆ ਮੋਟਰਸਾਈਕਲ ਲੈ ਕੇ ਉਹਨਾਂ ਚਲਾਨ ਵੀ ਹੁੰਦੇ 18 ਸਾਲਾਂ ਤੋਂ ਉੱਪਰ ਹੁੰਦੇ ਆ ਉਹ ਲਈ ਫਿਰ ਤੇ ਉਹਨਾਂ ਦੇ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਸੀ ਉਹਨਾਂ ਨੇ ਮਾਪਿਆਂ ਨੂੰ ਸੱਦੀਦਾ ਉਹਨਾਂ ਨੇ ਸਮਝਾਇਦਾ ਵੀ ਇਹਨਾਂ ਨੂੰ ਇਹਦਾ ਨਾ ਕਰੋ ਫਿਰ ਸਮਝਾ ਆ ਕੇ ਫਿਰ ਉਹਨਾਂ ਸੱਦੀਦਾ ਹੁੰਦਾ ਨਹੀਂ ਸਰ ਕੁਝ ਲੋਜ ਜਿਹੜੇ ਵੀ ਕੋਸ਼ਿਸ਼ ਕਰਦੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਉਹ ਫਿਰ ਉਹ ਚ ਨੁਕਸਾਨ ਆ ਕਿਸੇ ਦੇ ਵਿੱਚ ਵੱਜਣਗੇ ਅਈ ਤਾਂ ਇਹਨੇ ਨਾ ਕਰੋ ਆਪਣੇ ਕਾ ਤੇ ਆਪੇ ਨਾਂ ਤੁਹਾਨੂੰ ਕੀ ਦੇਪਲ ਸਰ ਤੁਹਾਡੇ ਵੱਲੋਂ ਦੇਖਿਆ ਕਿ ਜੀ ਕਾਫੀ ਲੋਕ ਜਿਹੜੇ ਭਜੰਦਰੀਆਂ ਨੂੰ ਬੜੇ ਕੀ ਇਹ ਤੁਹਾਨੂੰ ਕਿਹਾ ਜਾਂਦਾ ਮਸਾਫਤ ਲੱਗੇਗੀ 60 ਮੀਟ ਲੱਗੇਗੀ ਦੂਜਿਆਂ ਨੇ ਵੀ ਲਾ ਸਕਦੇ ਆ ਐਂ ਤੇ ਆਨੇ ਵੀ ਇਹ ਕੰਮ ਨਾ ਆਪ ਵੱਲ ਤੇ ਆਪਣੀ ਗਲਤੀ ਨਾ ਕਰੋ ਜਿਹੜਾ ਭਜੰਦ ਦਾ ਮੌਕਾ ਮੇਰੇ ਤੁਹਾਨੂੰ ਹਾਂਜੀ ਭਾਜੀ ਨਾਕੇ ਜਿਹੜੇ ਆ ਉਹ ਰੋਜ਼ ਲੱਗਦੇ ਮੰਨ ਲਓ ਕਮਿਸ਼ਨਰ ਸਾਹਿਬ ਦੇ ਹੁਕਮ ਨਾਲ ਹਾਂਜੀ ਤੇ ਅੱਜ ਜਿਹੜਾ ਸਪੈਸ਼ਲ ਇਲਾਕਾ ਜਿਹੜਾ ਲੱਗਾ ਸੀ ਉਹਦੇ ਵਿੱਚ ਅਸੀਂ ਚੈਕਿੰਗ ਵੀ ਕਰ ਰਹੀ ਹਾਂ ਡਾਕੂਮੈਂਟ ਵੀ ਚੈੱਕ ਕਰ ਰਹੀ ਹਾਂ ਤੇ ਗੱਡੀਆਂ ਦੀ ਵੀ ਫਿਜ਼ੀਕਲੀ ਵੀ ਚੈਕਿੰਗ ਕਰ ਰਹੀ ਹਾਂ ਇੱਕ ਜਿਹੜੀ ਐਕਟਵਾਂ ਰੋਕੀ ਆ ਉਹਦੇ ਵਿੱਚੋਂ ਜਿਹੜਾ ਆ ਕਿਰਤ ਚ ਟਾਈਪ ਜਿਹੜਾ ਚਾਕੂ ਨਿਕਲਿਆ ਆ ਤੇ ਬਾਕੀ ਉਹਨੇ ਸ ਡਾਕੂਮੈਂਟ ਜਿਹੜੇ ਆ ਉਹ ਆਪਾਂ ਚੈੱਕ ਕਰ ਰਹੇ ਆ ਤੇ ਜਿਹੜੇ ਮੁੰਡੇ ਵੇ ਕੀ ਕੋਈ ਪਤਾ ਕੀਤਾ ਬੈਕਗ੍ਰਾਉਂਡ ਇਹਨਾਂ ਦਾ ਕੀ ਜਿਨ੍ਹਾਂ ਕੋਲ ਚਾਕੂ ਨਿਕਲਿਆ ਆ ਕਿ ਕੋਈ ਉਹ ਕਹਿੰਦਾ ਜੀ ਕਹਿੰਦਾ ਜੀ ਮੈਂ ਰਾਤ ਨੂੰ ਲੇਟ ਆਵਰ ਜਾਂਦਾ ਆ ਮੈਂ ਆਪਣੀ ਸੇਫਟੀ ਵਾਸਤੇ ਜਿਹੜਾ ਰੱਖਿਆ ਆ ਮਤਲਬ ਦਿਨੇ ਖੋ ਜਾਂਦੀਆਂ ਤੇ ਮੈਂ ਤੇ ਫਿਰ ਰਾਤ ਲੇਟ ਹੋ ਜਾਂਦਾ ਆਪਣੇ ਕੰਮ ਤੋਂ ਤਾਂ ਕਰਕੇ ਮੈਂ ਰੱਖਿਆ ਆ ਬਾਕੀ ਆਪਾਂ ਕਰਦੇ ਆ ਸਿਰਫ ਹੋਰ ਵੀ ਬਰੀਕੀ ਨਾਲ ਕੋਈ ਪੁੱਛਗਿੱਛ ਕੀਤੀ ਜਾ ਰਹੀ ਹੈ ਪੁੱਛਗਿੱਛ ਕੀਤੀ ਜਾ ਰਹੀ ਜੀ ਆਪਣੇ ਨਾਲ ਸਟਾਫ ਹੈ ਉਹ ਪੁੱਛ ਰਹੇ ਡਾਕੂਮੈਂਟ ਵਗੈਰਾ ਚੈੱਕ ਕਰ ਰਹੇ ਆ ਚੈੱਕ ਕਰਨ ਤੋਂ ਬਾਅਦ ਫਿਰ ਠੀਕ ਹੈ ਓਕੇ